ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਨੀਨਾ ਜਿੰਦਾਬਾਦ, ਐਮਐਲਏ ਨੀਨਾ ਜਿੰਦਾਬਾਦ।
ਥੋੜੇ ਸਾਈਡ ਬਾਈ ਜੀ, ਸਾਈਡ ਤੇ ਆ ਜਾਓ। Side side.
Aam Aadmi party ਜਿੰਦਾਬਾਦ, ਐਮਐਲਏ ਭੈਣ ਨੀਨਾ ਮਿੱਤਲ ਜਿੰਦਾਬਾਦ, ਐਮਐਲਏ ਭੈਣ ਨੀਨਾ ਮਿੱਤਲ
ਜਿੰਦਾਬਾਦ, ਆਮ ਆਦਮੀ ਪਾਰਟੀ
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਐਮਐਲਏ ਨੀਨਾ ਮਿੱਤਲ ਜੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ।
ਪਾਰਟੀ, ਮੈਂ ਨੀਨਾ ਮਿੱਤਲ, ਮੈਂ ਨੀਨਾ ਮਿੱਤਲ।
ਸਾਈਡ ਤੇ ਆ ਜਾਓ ਬਾਈ ਜੀ, ਸਾਈਡ ਤੇ ਆ ਜਾਓ।
ਹੁਣ ਪਿੰਡ ਨਲਾਸ ਦੀ ਪੰਚਾਇਤ ਵੱਲੋਂ, ਦੋਨੋਂ ਪੰਚਾਇਤਾਂ ਵੱਲੋਂ ਸਭ ਦਾ ਭੈਣ ਜੀ ਦਾ ਸਤਿਕਾਰ ਮਾਣ ਕਰਦੇ ਹੋਏ ਉਹਨਾਂ ਨੂੰ ਸਰੋਪਾ।
ਸਾਈਡ ਤੇ। ਥੋੜੇ ਥੋੜੇ ਭਾਈ ਪਿੱਛੇ ਰਹਿ।
ਅੱਜ ਬੜੀ ਖੁਸ਼ੀ ਦੀ ਗੱਲ।
ਤੇ ਜੋ ਪਿਆਰ ਹੈਗਾ, ਉਹ ਸਦਕਾ ਹੋਇਆ ਹੈਗਾ। ਮੈਂ ਮਾਫੀ ਚਾਹੁੰਦਾ ਪ੍ਰਬੰਧਕਾਂ ਵੱਲੋਂ ਕਿ ਥੋੜ੍ਹੀ ਜਿਹੀ ਕੁ ਬੈਠਣ ਉੱਠਣ ਦੀ ਘਾਟ ਰਹਿ ਗਈ ਹੈ। ਕਿਰਪਾ ਕਰਕੇ ਕੁਰਸੀਆਂ ਜਿਹੜੀਆਂ ਨੇ ਉਹ ਮੰਗਵਾ ਕੇ ਪੂਰੀਆਂ ਕਰ ਲੈਣ, ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰਿਵਾਰ ਨੇ ਆਪਣੀ ਵਾਗਡੋਰ ਇਸ ਹਲਕੇ ਦੀ ਸੰਭਾਲੀ ਹੈ। ਉਦੋਂ ਤੋਂ ਸਾਰਾ ਟੋਟਲ ਜਿਹੜਾ ਹੈਗਾ, ਹਲਕਾ ਜਿਹੜਾ ਹੈਗਾ, ਅੱਜ ਬੁਲੰਦੀਆਂ ਤੇ ਪਹੁੰਚ ਗਿਆ। ਹਰ ਪਾਸੇ ਡਿਵੈਲਪਮੈਂਟ ਤਹਿਸੀਲਦਾਰ ਚਲਾ ਰਹੇ ਨੇ, ਹੈਂਡ ਫ੍ਰੀ ਕੀਤਾ ਹੈ। ਅੱਗੇ ਆਪਾਂ ਨੂੰ ਪਤਾ ਸੀਗਾ, ਸਰਕਾਰਾਂ ਬਣਦੀਆਂ ਸੀਗੀਆਂ, ਰਵਾਇਤੀ ਪਾਰਟੀਆਂ ਜਿਹੜੀਆਂ ਸਨ, ਉਹ ਥਾਣੇ ਥਾਣੇਦਾਰ ਨੂੰ ਚਲਾਉਣ ਨਹੀਂ ਸੀ ਦਿੰਦੀਆਂ, ਤਹਿਸੀਲ ਤਹਿਸੀਲਦਾਰ ਕੰਮ ਨਹੀਂ ਸੀ ਕਰਦੇ।
ਦੋਸਤੋ, ਵੀ ਸਾਡੇ ਪਿੰਡ 'ਚ ਜੀ ਆਹ ਫਲਾਨਾ ਬੰਦਾ ਨਸ਼ਾ ਵੇਚ ਰਿਹਾ ਹੈ, ਕਿਉਂਕਿ ਨਸ਼ੇ ਰੋਕਣੀ ਸਾਡੇ ਲਈ ਸਭ ਤੋਂ ਜ਼ਰੂਰੀ ਹੈ। ਅੱਜ ਇਹ ਨਾ ਸੋਚੋ ਵੀ ਗਵਾਂਢੀਆਂ ਦਾ ਪੁੱਤ ਹੀ ਨਸ਼ਾ ਕਰ ਰਿਹਾ, ਕੱਲ੍ਹ ਨੂੰ ਸਾਡਾ ਪੁੱਤ ਵੀ ਕਰ ਸਕਦਾ। ਇਸ ਲਈ ਸਾਨੂੰ ਉਹਨਾਂ ਤੇ ਨਕੇਲ ਪਾਣੀ ਸਭ ਤੋਂ ਵੱਧ ਜ਼ਰੂਰੀ ਹੈ। ਸਾਡਾ ਫਰਜ਼ ਹੈ ਸਭ ਦਾ। ਜਿਵੇਂ ਮੈਂ ਪਿੱਛੇ ਜਿਹੇ ਦੇਖ ਰਹੀ ਸੀ, ਇੱਕ ਪਿੰਡ ਦੇ ਸਰਪੰਚ।
ਸਾਹਿਬ ਨੇ ਕਿਹਾ ਕਿ ਜੇਕਰ ਮੇਰੇ ਪਿੰਡ 'ਚ ਕੋਈ ਨਸ਼ਾ ਵੇਚਦਾ ਮਿਲ ਗਿਆ, ਉਹਨੂੰ ਅਸੀਂ ਪਿੰਡ 'ਚੋਂ ਕੱਢ ਦੇਵਾਂਗੇ। ਇਹ ਸਾਰੇ ਇੱਥੇ ਆਏ ਨੇ ਤੇ ਮੇਰੇ ਸਾਰੇ ਸਰਪੰਚ ਸਾਹਿਬ ਆਪਣੀਆਂ ਆਪਣੀਆਂ ਪੰਚਾਇਤਾਂ ਦੇ ਨਾਲ ਇੱਥੇ ਆਏ ਨੇ, ਤਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਅੱਜ ਦਾ ਇਹ ਪ੍ਰੋਗਰਾਮ ਰੱਖਣ ਦਾ ਇੱਕ ਮਕਸਦ ਸੀ ਕਿ ਜਦੋਂ ਦੀਆਂ ਪੰਚਾਇਤਾਂ ਬਣੀਆਂ ਸੀ, ਉਸ ਤੋਂ ਬਾਅਦ ਆਪਾਂ ਇਕੱਠੇ ਨਹੀਂ ਮਿਲ ਪਾਏ ਸੀ, ਕਿਉਂਕਿ ਮੇਰੀ ਕਾਫੀ ਦੇਰ ਤੋਂ ਹੈਲਥ ਖਰਾਬ ਚੱਲ ਰਹੀ ਸੀ। ਤੇ ਅੱਜ ਅਸੀਂ ਰੱਖ ਸੋਚਿਆ ਕਿ ਆਪਾਂ ਇੱਕ ਮੀਟਿੰਗ ਕਰੀਏ, ਜਿਹਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰੀਏ ਕਿ ਤੁਸੀਂ ਜਿੱਤ ਕੇ ਆਏ ਹੋ, ਪਿੰਡਾਂ ਵਾਲਿਆਂ ਨੇ ਤੁਹਾਨੂੰ ਮਾਣ ਦਿੱਤਾ ਹੈ ਤੇ ਹੁਣ ਆਪਣੀਆਂ ਜ਼ਿੰਮੇਵਾਰੀਆਂ ਕਿ ਆਪਾਂ ਕੰਮ ਕਰੀਏ। ਪਿੰਡਾਂ 'ਚ ਚਾਹੇ ਸਰਪੰਚ ਚੁਣੇ ਜਾਣ, ਚਾਹੇ ਐਮਐਲਏ ਚੁਣੇ ਜਾਣ, ਸਭ ਦੀ ਇੱਕ ਇੱਕ ਦਾਇਰਾ ਹੁੰਦਾ ਕਿ ਅਸੀਂ ਆਪਦੇ ਏਰੀਏ 'ਚ ਕੰਮ ਕਰਨੇ ਨੇ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਮੇਰੇ ਜਿਹੜੇ ਸਾਡੇ ਸਰਪੰਚ ਸਾਹਿਬ ਨਵੀਆਂ ਪੰਚਾਇਤਾਂ ਚੁਣ
ਐਮਐਲਏ ਭੈਣ ਨੀਨਾ ਮਿੱਤਲ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਹਾਂਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਸਾਡਾ, ਸਾਰੇ ਸਰਪੰਚ ਸਾਹਿਬ ਜਿਹੜੀਆਂ ਨਵੀਆਂ ਪੰਚਾਇਤਾਂ ਚੁਣੀਆਂ ਸੀ, ਉਹਨਾਂ ਦਾ ਧੰਨਵਾਦ ਕਰਨ ਦਾ, ਉਹਨਾਂ ਦਾ ਸਵਾਗਤ ਕਰਨ ਲਈ ਪ੍ਰੋਗਰਾਮ ਰੱਖਿਆ ਗਿਆ ਸੀ, ਕਿਉਂਕਿ ਪਿਛਲੇ ਦਿਨਾਂ 'ਚ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰ ਹੋਏ ਨੇ, ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਨੇ ਜੋ ਮੈਨੂੰ ਮਾਣ ਦਿੱਤਾ, ਜੋ ਪਿਆਰ ਦਿੱਤਾ ਹੈ, ਮੈਂ ਹਮੇਸ਼ਾ ਇਹਨਾਂ ਦੀ ਕਰਜ਼ਦਾਰ।
ਤੇ ਮੈਡਮ, ਜਿਹੜੇ ਨਸ਼ੇ ਵਾਲੇ ਹੈਗੇ ਜੀ, ਇਹ ਨਸ਼ੇ ਜਿਹੜੇ ਕਰਦੇ ਆ ਤੇ ਜਿਹੜੇ ਇਹ ਵੇਚਦੇ ਆ, ਇਹਨਾਂ ਬਾਰੇ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ ਨਸ਼ੇ ਵੇਚਦੇ ਆ ਪਿੰਡਾਂ 'ਚੋਂ, ਉਹਨਾਂ ਨੂੰ ਫੜਨਾ, ਫਿਰ ਜਿਹੜੇ ਖਾਂਦੇ ਆ, ਜਿਹੜੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾ ਕੇ ਉਹਨਾਂ ਦਾ ਇਲਾਜ ਕਰਾਉਣਾ ਹੈ, ਤਾਂ ਕਿ ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਬਚਾ ਸਕੀਏ। ਤੇ ਉਹਦੇ ਲਈ ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ ਔਰ ਬਹੁਤ ਜਲਦੀ ਮੈਂ ਇਹ ਕਹੂੰਗੀ ਕਿ ਰਾਜਪੁਰਾ ਹਲਕਾ ਬਿਲਕੁਲ ਨਸ਼ਾ ਰਹਿਤ ਹੋ ਜਾਏ।
ਤੇ ਜੇ ਅੱਜ ਇਹ ਵੂਮੈਨਸ ਡੇ ਵੀ ਹੈ ਮੈਡਮ, ਤੇ ਅੱਜ ਔਰਤਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਵੂਮਨ ਡੇ ਤੇ ਮੈਂ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਇੱਕ ਔਰਤ ਹਰ ਫੀਲਡ 'ਚ ਅੱਗੇ ਆ ਸਕਦੀ ਹੈ, ਇੱਕ ਔਰਤ ਘਰ ਸੰਭਾਲ ਸਕਦੀ ਹੈ, ਇੱਕ ਬੇਟੀ ਬਣ ਕੇ, ਇੱਕ ਮਾਂ ਬਣ ਕੇ, ਇੱਕ ਪਤਨੀ ਬਣ ਕੇ, ਤੇ ਜੇ ਔਰਤ ਨੂੰ ਜ਼ਰੂਰਤ ਪਵੇ ਤਾਂ ਉਹ ਇੱਕ ਝਾਂਸੀ ਦੀ ਰਾਣੀ ਬਣ ਕੇ ਆਪਦੇ ਪਰਿਵਾਰ ਦੀ ਰੱਖਿਆ ਵੀ ਕਰ ਸਕਦੀ ਹੈ। ਨਲਾਸ ਕੱਟ ਦਾ ਕੰਮ ਚੱਲ ਰਿਹਾ ਔਰ ਜਲਦੀ ਪੂਰੀ ਤਰ੍ਹਾਂ ਸ਼ੁਰੂ ਹੋ ਜਾਊਗਾ, ਜਿਹਦੇ ਨਾਲ ਸਾਡੇ ਪਿੰਡ ਵਾਸੀਆਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਇਹ ਕੰਮ ਕਰਵਾਉਣ ਵਿੱਚ ਕਾਮਯਾਬ ਹੋ ਸਕੀ।